ਤਰਨਤਾਰਨ ਜ਼ਿਲ੍ਹੇ ਦਾ ਪਿੰਡ ਬਾਕੀਪੁਰ ਅੱਜ ਉਸ ਸਮੇਂ ਗੈਂਗਲੈਂਡ ਬਣ ਗਿਆ ਜਦੋਂ ਦਿਨ ਦਿਹਾੜੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਇਸ ਸੰਸਨੀਖੇਜ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ ਵਿੱਚ دہشت ਦਾ ਮਾਹੌਲ ਬਣਿਆ ਹੋਇਆ ਹੈ। ਜਾਣਕਾਰੀ ਮੁਤਾਬਕ ਇੱਕ ਖੂਨੀ ਵਾਰਦਾਤ ਇੱਕ ਸਿਫਰੇ ਆਸ਼ਕ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਅੰਜਾਮ ਦਿੱਤੀ ਗਈ ਹੈ। ਘਟਨਾ ਤੋਂ ਬਾਅਦ ਵਾਰਦਾਤ ਵਾਲੀ ਥਾਂ ਤੋਂ ਸਾਹਮਣੇ ਆਈ ਸੀਸੀਟੀਵੀ ਵੀਡੀਓ ਨੇ ਹਰ ਕਿਸੇ ਦੇ ਰੋਂਗਟੇ ਖੜੇ ਕਰ ਦਿੱਤੇ ਨੇ। ਸੀਸੀਟੀਵੀ ਫੁਟੇਜ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਪੂਰਾ ਪਿੰਡ ਗੈਂਗਲੈਂਡ ਵਿੱਚ ਤਬਦੀਲ ਹੋ ਗਿਆ ਹੰਦਾ ਧੁੰਦ ਗੋਲੀਆਂ ਚੱਲੀਆਂ ਤੇ ਬੇਸ ਬਲਾਂ ਦੇ ਨਾਲ ਗੱਡੀਆਂ ਦੀ ਭੰਨ ਤੋੜ ਕੀਤੀ ਜਾ ਰਹੀ ਹੈ ਵੀਡੀਓ ਨੂੰ ਦੇਖ ਕੇ ਇੰਜ ਲੱਗਦਾ ਹੈ ਕਿ ਜਿਵੇਂ ਆਰੋਪੀਆਂ ਨੂੰ ਪੁਲਿਸ ਪ੍ਰਸ਼ਾਸਨ ਦਾ ਰਤਾ ਭਰ ਵੀ ਖੌਫ ਨਹੀਂ ਹੈ ਜੋ ਸਥਿਤੀ ਨੂੰ ਹੋਰ ਵੀ ਚਿੰਤਾਜਨਕ ਬਣਾਉਂਦਾ ਹੈ ਉੱਥੇ ਹੀ ਮ੍ਰਿਤਕ ਦੇ ਭਰਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕੁਝ ਦਿਨ ਪਹਿਲਾਂ ਉਹ ਆਪਣੀ ਭੈਣ ਨੂੰ ਨਾਲ ਲੈ ਕੇ ਪੂਆ ਪਿੰਡ ਗਿਆ ਸੀ ਜਦੋਂ ਰਸਤੇ ਵਿੱਚ ਕੁਝ ਸਿਰਫਰੇ ਨੌਜਵਾਨਾਂ ਵੱਲੋਂ ਉਸਦੀ ਭੈਣ ਨਾਲ ਛੇੜਛਾੜ ਕੀਤੀ ਗਈ ਇਸ ਘਟਨਾ ਬਾਰੇ ਜਦੋਂ ਪਰਿਵਾਰ ਨੇ ਪਿੰਡ ਵਿੱਚ ਗੱਲ ਕੀਤੀ ਤਾਂ ਪੰਚਾਇਤ ਵੱਲੋਂ ਮਾਮਲੇ ਨੂੰ ਸੁਲਝਾਉਂਦਿਆਂ ਦੋਸ਼ੀਆਂ ਨੂੰ ਮਾਫੀ ਮੰਗਣ ਲਈ ਮਜਬੂਰ ਕੀਤਾ ਗਿਆ ਪਰ ਇਸ ਗੱਲ ਦੀ ਰੰਜਿਸ਼ ਦਿਲ ਵਿੱਚ ਰੱਖਦੇ ਹੋਏ ਅੱਜ ਦੋਸ਼ੀਆਂ ਨੇ ਪਿੰਡ ਦੇ ਪਰਿਵਾਰ ਦੇ ਨੌਜਵਾਨ ਉੱਤੇ ਗੋਲੀਆਂ ਚਲਾ ਕੇ ਉਸ ਦੀ ਹੱਤਿਆ ਕਰ ਦਿੱਤੀ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਨੂੰਨੀ ਕਾਰਵਾਈ ਦਾ ਦਾਵਾ ਕਰ ਰਹੀ ਹੈ। ਇਸ ਮਾਮਲੇ 'ਚ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਘਟਨਾ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਫਿਲਹਾਲ ਇਸ ਕਤਲ ਤੋਂ ਬਾਅਦ ਪਿੰਡ ਬਾਕੀਪੁਰ ਵਿੱਚ دہشت ਦਾ ਮਾਹੌਲ ਹੈ ਤੇ ਮ੍ਰਿਤਕ ਦਾ ਪਰਿਵਾਰ ਗਹਿਰੇ ਸਦਮੇ ਵਿੱਚ ਹੈ। ਸੋਰ ਸਿੰਘ ਪਿੰਡ ਮੈਂ ਕੰਮ ਤੋਂ ਆਇਆ ਤੇ ਮੈਂ ਨੂੰ ਮੇਰਾ ਬਿਰਦਰ ਕਹਿੰਦਾ ਕਿ ਚੱਲ ਆਪਾਂ ਮਤਾ ਟੇਕ ਆਈਏ ਤਰਨਤਨ ਸਾਹਿਬ ਆਈ ਮਤਾ ਟੇਕਣ ਆਏ ਆ ਤੇ ਮੇਰੀ ਰਸਤੇ ਵਿੱਚ ਬੁਈ ਤੇ ਮੈਂ ਕਿਹਾ ਚੱਲ ਉਹਨਾਂ ਕੋਲੋਂ ਹੋ ਆਉਣੇ ਆ ਉਹਨਾਂ ਦੇ ਪਿੰਡ ਦੇ ਜਿਹੜੇ ਕ੍ਰਿਮੀਨਲ ਬੰਦੇ ਹੀ ਨਾ ਉਹਨਾਂ ਨੇ ਨਾ ਮੇਰੀ ਮਤਲਬ ਸਿਛਤਨਾ ਛੇੜਖਾਨੀ ਕੀਤੀ ਛੇੜਖਾਨੀ ਕਰਕੇ ਤੇ ਅਸੀਂ ਉਹਨਾਂ ਤੋਂ ਮਾਫੀ ਮੰਗਾਈ ਤੇ ਉਹਨਾਂ ਇਸੇ ਗੱਲ ਦੀ ਕਾਰ ਕੱਢੀ ਆ ਵਾਚੀ ਰਸਤੇ ਵਿੱਚ ਭੂਈ ਦੇ ਕਰੋ ਗਏ ਆ ਤੇ ਉਹਨਾਂ ਰਸਤੇ ਵਿੱਚ ਏਰ ਕੇ ਸਾਡੇ ਤੇ ਬਹੁਤ ਫਾਇਰਿੰਗ ਕੀਤੀ ਆ ਬਹੁਤ ਜਾਨੀ ਫਾਇਰਿੰਗ ਉਹਨਾਂ ਕੀਤੀ ਆ ਕਿਹਦੀ ਗੱਲ ਹੋਈ ਆ ਰਾਣਾ ਸਿੰਘ ਮੇਰਾ ਬ੍ਰਦਰ ਆ ਸਰੋਦੀ ਡੈਥ ਹੋ ਗਈ ਮੌਕੇ ਤੇ ਸਰ ਕਿਹੜੇ ਬੰਦੇ ਨੇ ਫਾਇਰਿੰਗ ਕੀਤੀ ਆ ਸਾਨੂੰ ਬਾਕੀ ਬੁਰਦੇ ਆ ਹੁਸਨ ਵੰਸ਼ ਉਹ ਕੀ ਕਰੀ ਦੀ ਮਿਲ ਗਈ ਸਨੇ ਨਾਲੋਂ ਵੱਧ ਤੋਂ ਵੱਧ ਦੀ ਸਜ਼ਾ ਦਿੱਤੀ ਜਾਵੇ ਰਾਣੇ ਦੀ ਉਮਰ ਕਿੰਨੀ ਹੈ ਕਿਹੜੇ ਪਿੰਡ ਦਾ ਰਾਣੇ ਦੀ ਉਮਰ ਹੀ ਸਰ 22 ਸੋਰ ਸਿੰਘ ਪਿੰਡ ਦਾ ਆਈ ਤੇਰਾ ਕੀ ਲੱਗਦਾ ਮੇਰਾ ਸਰ ਚਾਚੇ ਦਾ ਮੁੰਡਾ ਹੀ ਬ੍ਰਦਰ ਹੀ ਸਰ ਕਿੰਨੀਆਂ ਗੋਲੀਆਂ ਕਿੰਨੀਆਂ ਗੋਲੀਆਂ ਬਚੀਆਂ ਗੋਲੀ ਤੇ ਸਰ ਇੱਕ ਹੀ ਬਚੀ ਆ ਫਾਇਰਿੰਗ ਹੋ ਤੇ ਬਹੁਤ ਜ਼ਿਆਦਾ ਹੀ ਸਰ ਅਨੁਸਾਰ ਕਿਦੇ ਬੰਨੇ ਰਸਤਾ ਹੀ ਨਹੀਂ ਲੱਭਾ ਵੀ ਕਿਤੇ ਆਏ ਉਹ ਸਰ ਬਾਈਕ ਤੇ ਹੀ ਸਾਰੇ ਉਹਨਾਂ ਪਹਿਲਾਂ ਕਿੰਨੀਆਂ ਨਹੀਂ ਉਹ ਸਰ ਮੇਰੇ ਸਾਹਮਣੇ 20 ਤੋਂ ਪਲੱਸ ਹੀ ਸਾਰਿਆਂ ਕੋਲੀ ਵੈਪਨ ਹੀ ਅਹੀਂ ਸਰ ਭਾਈ ਕਿਤੇ ਆ ਦੋ ਬਾਈਕ ਹੀ ਸਾਡੇ ਕੋਲ ਚਾਰ ਜਣੇ ਆ ਏਦਾਂ ਉਹਨਾਂ ਪਹਿਲਾਂ ਨੂੰ ਕੁਛ ਤਾਂ ਨਾਲ ਹੀ ਹਾਂਜੀ ਹਾਂਜੀ ਸਰ ਤੇ ਅਸੀਂ ਇਦਾਂ ਮਤਲਬ ਕਿ ਮੈਂ ਤੇ ਕੱਢ ਗਿਆ ਤੇ ਉਹਨਾਂ ਵੀ ਜਦੋਂ ਆਨੂੰ ਰੋਕਿਆ ਵਾ ਤੇ ਮੈਂ ਬਾਈਕ ਲਾੜ ਲਈ ਉਹਨੇ ਉੱਤਰ ਕੇ ਮੇਰੇ ਆਉਂਦਾ ਸਾਰੀ ਬੈਸਬਾਲ ਮਾਰਨ ਲੱਗ ਪਿਆ ਵਾ ਤੇ ਮੇਰੇ ਬ੍ਰਦਰ ਦੇ ਵੀ ਸਾਰਿਆਂ ਨੂੰ ਨੂੰ ਕੁੱਟਣ ਲੱਗ ਪਿਆ ਪਤਾ ਠੀਕ ਨਹੀਂ ਕਿ ਕਿੱਥੇ ਜਾਣਾ ਸੀ ਹੱਲੇ ਜਾਣਾ ਹੀ ਸੀ ਸਰ ਕਿਉਂਕਿ ਗੋਲੀ ਹੋ ਚੱਲੀ ਹੈ ਬਾਕੀਪੁਰ ਤੇ ਕਿੰਨੇ ਬੰਦੇ ਡੈਥ ਹੋਈ ਹੈ ਤੇ ਕੀ ਕਾਰਵਾਈ ਕੀਤੀ ਜਾਂਦੀ ਹੁਣ ਇਹ ਸਰ ਕੁਝ ਸਮੇਂ ਪਹਿਲਾਂ ਦੀ ਹੈਗੀ ਹੈ 12 1 ਵਜੇ ਦੀ ਗੱਲ ਹੈ ਇੱਥੇ ਬਾਕੀਪੁਰ ਦਾ ਮੁੰਡਾ ਹੈਗਾ ਸੋਨੂ ਸੋਨੂ ਉਹਦੇ ਨਾਲ ਸੁਰ ਸਿੰਘ ਦੇ ਪੰਜਰ ਬੰਦੇ ਆਏ ਸੀ ਇਹਨਾਂ ਦਾ 1 ਸਾਲ ਪਹਿਲਾਂ ਕੋ ਕੁੜੀ ਕੜੀ ਦਾ ਚੱਕਰ ਚੱਲਦਾ ਸੀ ਇਹ 사ਜਪ੍ਰੀਤ ਨੇ ਦੱਸਿਆ ਵੀ ਮੇਰੀ ਭੈਣ ਦੇ ਨਾਲ ਵੰਸ ਨੇ ਜਿਹੜੀ ਸ਼ੇਰਖਾਨੀ ਕੀਤੀ ਜਿਹਦੇ ਵਿੱਚ 1 ਸਾਲ ਪਹਿਲਾਂ ਉਹਨੇ ਮਾਫੀ ਮੰਗੀ ਸੀ ਤੇ ਅੱਜ ਅਸੀਂ ਆਪਣੀ सोनू ਭੂਆ ਦੇ ਲੜਕੇ ਨੂੰ ਮਿਲਣ ਆਏ ਸੀ ਮਿਲ ਕੇ ਅਸੀਂ ਵਾਪਸ ਜਾ ਰਹੇ ਹਾਂ ਤੇ ਜਿੱਦੀ ਵੰਸ ਪਾਰਟੀ ਨੇ ਜਿਹੜਾ ਵਾ ਸਾਡੇ ਘੇਰ ਕੇ ਗੋਲੀਆਂ ਚਲਾਈਆਂ ਮੱਜੇ ਦੇ ਵਿੱਚ ਤਾਂ ਚਾਚੇ ਦਾ ਬੇਟਾ ਜਿਹੜਾ ਵਾ ਰਾਣਾ ਵਾ ਉਹਦੀ ਮੌਕੇ ਤੇ ਮੌਤ ਹੋ ਗਈ ਆ ਬਾਕੀ ਅਜੇ ਸੀਨੀਅਰ ਅਫਸਰੋ ਉਤੇ ਪਹੁੰਚ ਗਏ ਉਹਦੇ ਤਫਤੀਸ਼ ਜਾਰੀ ਹੈ